ਈ ਆਈ ਕੇ ਮਹਾਰਾਜ ਘਰਵਾ ਦੇ ਮੈਸ ਕਿਹੜੀ ਗਲੀ ਸ਼ਰਾਬ ਇਥੋਂ ਫੇਰ ਕੇ ਦੇਉਂਦੇ ਨਾ ਨਾ ਜਰਾਗੀ ਬੜਾ ਨਾ ਦੱਸਦੇ ਕੀ ਆਪਣਾ ਨਾਂ ਹੀ ਦੱਸਦੇ ਸਾਰਿਆਂ ਨੂੰ ਨਾ ਕੀ ਤੇਰਾ ਨਾਂ ਤੇ ਦੱਸਦੇ ਨਾ ਕੀ ਤੇਰਾ ਨਾਂ ਦੱਸ ਆਪਣਾ ਤੇਰੀ ਮਾਂ ਨਾਂ ਰੱਖੀ ਗਈ ਤੇਰਾ ਹੈ ਅੰਮ੍ਰਿਤ ਪਾਲਤ ਸਿੰਘ ਆ ਕਮ ਸਿੰਘ ਤੋਂ ਬਦਨਾਮ ਕਰਦੇ ਹੈ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅੰਮ੍ਰਿਤਧਾਰੀ ਹੈ ਜਾਂ ਨਹੀਂ ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ ਪਰ ਗਾਂ ਕਿਰਪਾ ਕਰੋ ਆ ਵੇਖੋ ਤੁਹਾਡੇ ਸਾਹਮਣੇ ਸ਼ਰਾਬ ਵੇਖ ਲੋ ਢੇਰ ਨਹੀਂ ਪਿਆ ਆ ਵੇਖੋ ਆ ਵੇਖੋ ਕੜਾਈ ਹੈ ਕੁਛ ਨਹੀਂ ਕੜਾਈ ਪਹਿਲਾਂ ਕਹਿੰਦੇ ਆ ਪਾ ਕੇ ਕਰਦੇ ਆ ਕੜਾਈ ਮੈਂ ਕਮੇਟੀ ਦੇ ਸਿੰਘ ਤੇ ਆਪਣੇ ਸਸਕਾਰ ਮੇਡੀ ਸਿੰਘ ਲੈ ਕੇ ਚਲੇ ਗਏ ਨੇ ਉਸ ਤੋਂ ਬਾਅਦ ਉਸ ਆਪਣੀ ਕਾਰਵਾਈ ਕਰਵਾ ਚਾਹੁੰਦੀ ਸੀ ਪਰ ਪੁਲਿਸ ਨੇ ਕੱਲ੍ਹ ਕੀਤੀ ਕਿਦੋਂ ਹੀ ਸ਼ਰਾਬ ਕੜਾਈ ਅਧੀ ਤੇ ਅਸੀਂ ਜਦੋਂ ਫਿਰ ਅੰਦਰ ਐਂਟਰੀ ਵਿੱਚੋਂ ਆਹ ਵੇਖੋ ਕਿਹੜੀ ਕਿਹੜੀ ਮਹਿੰਗੀ ਖਰਾਬ ਜਿਹੀ ਨਿਕਲੀ ਹੋਣਾ ਆਹ ਹੁਣ ਆਹ ਪ੍ਰਸ਼ਨੇ ਪਹਿਲਾਂ ਕਢੀ ਆ ਆਹ ਹੁਣ ਬਾਅਦ ਚ ਕਸੇ ਵਧੀਆਂ ਕਢੀ ਆ ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਕਿਤੋਂ ਵੀ ਜੇ ਹਾਂਜੀ ਸ਼ਰਾਬ ਤੇਰੀ ਆ ਹਾਂਜੀ ਤੇਰੀ ਆ ਕਿਥੇ ਗੁਰੂ ਸਾਹਿਬ ਪ੍ਰਕਾਸ਼ੇ ਸ਼ਰਾਬ ਰੱਖ ਸਕਦੇ ਆਪਾਂ ਦੱਸਦੇ ਤੂੰ ਨਹੀਂ ਰੱਖ ਹੈਂ ਨਹੀਂ ਰੱਖ ਰੱਖ ਸਾਹ ਆ ਗਈ ਆ ਹੈਂ ਮੰਨਣਾ ਮਾਹੀ ਮੰਨਦਾ ਦੱਦੀ ਅਜੇ ਤੋਂ ਗਾਂ ਖਰਾਬ ਨਹੀਂ ਪੀਆ ਹਾਂਜੀ ਨਹੀਂ ਪੀਆ ਨਹੀਂ ਪੀਵੇਗਾ ਕਰ ਵੀ ਨਹੀਂ ਬਣਾਉਂਗਾ ਹੈਂ ਕਰ ਵੀ ਨਹੀਂ ਹੱਥੋਂ ਨਹੀਂ ਲਾਉਂਗਾ ਇਹ ਫਿਰ ਕੀ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੁਣ ਤੇ ਤੇ ਪਰਚਾ ਦਰਜ ਕਰ ਦੇਣਾ ਹੈ ਹੈ ਬਕਸ਼ੀ ਕਿੰਨੀ ਬਕਸ਼ੀ ਉਹ ਬੇਲਾ ਦੱਸ ਜਿਹਨੂੰ ਘਰ ਤੋਂ ਤੁਸੀਂ ਕਰ ਸੱਦ ਕੇ ਪਰੋਣੇ ਨੂੰ ਕਰ ਸੱਦਿਏ ਤੇ ਉਹਦੀ ਮਨ ਕੇ ਬੇਇਜ਼ਤੀ ਕਰੀਏ ਸੋਭਾ ਦਿੰਦਾ ਮੈਨੂੰ ਕਰ ਗੁਰੂ ਗ੍ਰੰਥ ਸਾਹਿਬ ਨੂੰ ਸਾਦੀਏ ਦੀ ਮਰਜ਼ਾਦੀ ਲੰਘਣਾ ਕਰੀਏ ਮੈਨੂੰ ਮਹੀਨੇ ਬਾਅਦ ਦੇਖ ਲਿਓ ਮਰਛਿਆ ਹੋਗਾ ਤੇ ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ 80 ਦੀ ਹੀਰ ਬੰਦਾ ਨਹੀਂ ਪਾਪਾ ਜੀ 80 ਕਿੱਥੇ ਗਈਆਂ ਹੈ ਕਿੰਨੀ ਆਗੀਆਂ ਤਾਰੇ ਸਾਹਮਣੇ ਹੀ ਜੋ ਕਿੰਨੀ ਕਰੋ ਜੇ ਲੋ ਬੀਅਰ ਗਿਨਾਲ ਬੀਅਰ ਦੀ ਪੇਟੀ ਕਿੰਨੀ ਉਹ ਬੀਅਰ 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 ਕੋਣ ਪੀਂਦਾ ਬੀਅਰ ਕੋਣ ਕੋਣ ਪੀਦਾ ਦੱਸ ਦੇ ਬੀਅਰ ਕਰਦੀ ਆਉਂਦੀ ਆ ਕਰਦੀ ਆਉਂਦੀ ਆ ਦੱਸ ਦੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਂ ਅੰਮ੍ਰਿਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖਾ ਆਸਣ ਸੀ ਸਤਿਗੁਰਾਂ ਵਾਸਤੇ ਸੋਖਾ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤ ਨਹੀਂ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਾਇਸ਼ਾ ਤੇ ਆਪਣੇ ਬਾਬਾ ਦੀਸੂ ਦੇ ਸਤਾਨ ਦੇ ਵੀ ਬਿਲਕੁਲ ਅੱਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦਰਾ ਸਾਹਿਬ ਕੇ ਸੁਭਾਏ ਮਾਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮਰਤ ਧਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮਰਤਾਰੀ ਹੋਣਾ ਚਾਹੀਦਾ ਹੈ ਤੇ ਜਿੰਨਾ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੇ ਕੀਤੇ ਆ ਸਾਡਾ ਨੰਬਰ ਹੈਗਾ 9852 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ